ਤੇ ਅਗਲੇ ਦਿਨ ਅਸੀਂ ਫਿਰ ਚੰਡੀਗੜ੍ਹ ਵੱਲ ਕੂਚ ਕਰਾਂਗੇ। ਇੱਕ ਵਾਰੀ ਇਕੱਠੇ ਹੋ ਕੇ ਪੂਰਾ ਜਲੂਸ ਦੀ ਸ਼ਕਲ 'ਚ ਅਸੀਂ ਚੰਡੀਗੜ੍ਹ ਨੂੰ ਕੂਚ ਕਰਾਂਗੇ। ਦੇਖਾਂਗੇ ਐਡਮਿਨਿਸਟ੍ਰੇਸ਼ਨ ਸਾਨੂੰ ਕਿੱਥੇ ਰੋਕਦਾ, ਕੀ ਨਹੀਂ। ਅਸੀਂ ਚੰਡੀਗੜ੍ਹ ਮੋਰਚਾ ਸਿਰਫ ਤੇ ਸਿਰਫ ਚੰਡੀਗੜ੍ਹ 'ਚ ਹੀ ਕਰਾ ਲਾਵਾਂਗੇ, ਅਸੀਂ ਮੋਹਾਲੀ ਬੈਠਣ ਵਾਲੇ ਨਹੀਂ। ਅਸੀਂ ਇਸ ਗੱਲੋਂ ਸਖਤ ਨਿੰਦਾ ਕਰਦੇ ਹਾਂ। ਉਹਨਾਂ ਨੇ ਸਾਨੂੰ ਕਿਹਾ ਸੀ ਤੁਹਾਨੂੰ ਦੱਸਾਂਗੇ, ਹਾਲੇ ਤੱਕ ਕੁਝ ਨਾ ਪੋਜ਼ੀਟਿਵ ਨਾ ਨੈਗੇਟਿਵ ਕੁਝ ਵੀ ਸਾਨੂੰ ਉਹਨਾਂ ਨੇ ਨਹੀਂ ਦੱਸਿਆ। ਅਸੀਂ ਆਪਣੇ ਉਹਨਾਂ ਡਰਾਈਵਰ ਭਰਾਵਾਂ ਦਾ, ਉਹਨਾਂ ਦੀ ਜਥੇਬੰਦੀ ਦਾ ਡਟ ਕੇ ਉਹਨਾਂ ਦੀ ਸਪੋਰਟ ਕਰ ਰਹੇ ਹਾਂ। ਅੱਜ ਦੀ ਮੀਟਿੰਗ ਬੜੀ ਅਹਿਮ ਹੈ ਇਸ ਨਵੇਂ ਅੰਦੋਲਨ ਲਈ। ਅਸੀਂ ਜਾਇਜ਼ਾ ਲਿਆ, ਅਸੀਂ ਕਿੱਥੇ ਖੜ੍ਹੇ ਹਾਂ, ਔਰ ਸਾਰਾ ਜਾਇਜ਼ਾ ਲੈਣ ਤੋਂ ਬਾਅਦ ਹੋਰ ਹੌਸਲਾ ਵਧਿਆ ਵੀ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਇਸ ਮੋਰਚੇ 'ਚ ਸ਼ਾਮਲ ਹੋਣ ਲਈ। ਅਠਾਰਾਂ ਤਾਰੀਖ ਨੂੰ ਅਸੀਂ ਚੰਡੀਗੜ੍ਹ ਜਿਹੜਾ ਪਾਣੀਆਂ ਦਾ ਮੋਰਚਾ, ਐਨਵਾਇਰਮੈਂਟ ਦਾ ਮੋਰਚਾ, ਫੈਡਰਲ ਸਟਰਕਚਰ ਦਾ, ਚੰਡੀਗੜ੍ਹ ਦਾ ਮੋਰਚਾ ਤੇ ਕਿਸਾਨਾਂ ਦੇ ਕਰਜ਼ੇ ਦਾ ਮੋਰਚਾ, ਇਹਨਾਂ ਮੁੱਦਿਆਂ ਤੇ ਜਿਹੜਾ ਅਸੀਂ ਲਾਉਣ ਜਾ ਰਹੇ ਹਾਂ, ਉਹਦੀ ਸਾਰੀ ਰੂਪਰੇਖਾ ਅੱਜ ਅਸੀਂ ਉਲੀਕ ਲਈ ਹੈ। ਤੇ ਅਠਾਰਾਂ ਤਾਰੀਖ ਨੂੰ ਅਸੀਂ ਸਾਰੇ ਮੋਹਾਲੀ ਪਹਿਲਾਂ ਇਕੱਠੇ ਹੋਵਾਂਗੇ, ਕਿਉਂਕਿ ਠੰਡ ਬਹੁਤ ਹੈ। ਉਸ ਦਿਨ ਇੱਕ ਜਗ੍ਹਾ ਇਕੱਠੇ ਹੋਵਾਂਗੇ। ਇਕੱਠੇ ਹੋ ਕੇ ਉਹ 'ਤੇ ਅਗਲੇ ਦਿਨ ਜਾਂ ਉਹ 'ਤੇ ਅਗਲੇ ਦਿਨ ਅਸੀਂ ਫਿਰ ਚੰਡੀਗੜ੍ਹ ਵੱਲ ਕੂਚ ਕਰਾਂਗੇ। ਇੱਕ ਵਾਰੀ ਇਕੱਠੇ ਹੋ ਕੇ ਪੂਰਾ ਜਲੂਸ ਦੀ ਸ਼ਕਲ 'ਚ ਅਸੀਂ ਚੰਡੀਗੜ੍ਹ ਨੂੰ ਕੂਚ ਕਰਾਂਗੇ। ਦੇਖਾਂਗੇ ਐਡਮਿਨਿਸਟ੍ਰੇਸ਼ਨ ਸਾਨੂੰ ਕਿੱਥੇ ਰੋਕਦਾ, ਕੀ ਨਹੀਂ। ਅਸੀਂ ਚੰਡੀਗੜ੍ਹ ਮੋਰਚਾ ਸਿਰਫ ਤੇ ਸਿਰਫ ਚੰਡੀਗੜ੍ਹ 'ਚ ਹੀ ਕਰਾ ਲਾਵਾਂਗੇ, ਅਸੀਂ ਮੋਹਾਲੀ ਬੈਠਣ ਵਾਲੇ ਨਹੀਂ। ਉਹ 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 ਹੁਣ ਅਸੀਂ ਜਾ ਰਹੀ ਹੈ, ਸਾਡੀ ਟੀਮ ਜਾ ਰਹੀ ਹੈ ਮੋਹਾਲੀ ਕਿੱਥੇ ਇਕੱਠੇ ਹੋਣਾ।
ਇੱਕ ਮਿੰਟ, ਉਹ ਦੱਸਿਓ।
ਪਹਿਲਾਂ ਉਹ ਅਸੀਂ ਹੁਣ ਜਾ ਕੇ ਡਿਸਾਈਡ ਕਰਾਂਗੇ, ਸਾਰਿਆਂ ਨੂੰ ਸੁਨੇਹਾ ਦੇਵਾਂਗੇ ਵੀ ਇਸ ਜਗ੍ਹਾ ਇਕੱਠੇ ਹੋਣਾ। ਇਕੱਠੇ ਹੋ ਕੇ ਇੱਕ ਦਿਨ ਸਾਨੂੰ ਸਾਰਾ, ਜਿਵੇਂ ਫੌਜਾਂ ਲੜਾਈ ਤੋਂ ਪਹਿਲਾਂ ਆਪਣੀ ਪੋਜੀਸ਼ਨ ਲੈਂਦੀਆਂ, ਉੱਦਾਂ ਪੋਜੀਸ਼ਨ ਲੈਣ ਨੂੰ ਲੱਗ ਜਾਣਾ, ਤੇ ਅਗਲੇ ਦਿਨ ਅਸੀਂ ਸਾਰੀਆਂ ਆਪਣੀਆਂ ਫੌਜਾਂ ਨੂੰ ਹਦਾਇਤਾਂ ਕਰਾਂਗੇ ਵੀ ਕਿਵੇਂ ਕਿਵੇਂ ਚੰਡੀਗੜ੍ਹ ਨੂੰ ਕੂਚ ਕਰਨਾ ਹੈ। ਤੋ ਇਹ ਇੱਕ ਤਾਂ ਇਹ ਫੈਸਲਾ ਹੋਇਆ। ਦੂਸ ਐਡਮਿਨਿਸਟ੍ਰੇਸ਼ਨ ਦੀ ਅਸੀਂ ਇਸ ਗੱਲੋਂ ਸਖਤ ਨਿੰਦਾ ਕਰਦੇ ਹਾਂ।
ਐਡਮਿਨਿਸਟ੍ਰੇਸ਼ਨ ਦੀ ਨਿੰਦਾ ਕਰੀ ਜਿਹੜੀ ਕੀਤੀ।
ਉਹਨਾਂ ਨੇ ਸਾਨੂੰ ਕਿਹਾ ਸੀ ਤੁਹਾਨੂੰ ਦੱਸਾਂਗੇ, ਹਾਲੇ ਤੱਕ ਕੁਝ ਨਾ ਪੋਜ਼ੀਟਿਵ ਨਾ ਨੈਗੇਟਿਵ ਕੁਝ ਵੀ ਸਾਨੂੰ ਉਹਨਾਂ ਨੇ ਨਹੀਂ ਦੱਸਿਆ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਸ਼ਹਿਰ ਹੈ। ਕਿਸੇ ਦਾ ਹੋਰ ਇਹਦੇ ਤੇ ਹੱਕ ਨਹੀਂ। ਇਹਦੇ ਤੇ ਕਬਜ਼ਾ ਕੀਤਾ ਹੋਇਆ ਨਜਾਇਜ਼ ਕੇਂਦਰ ਸਰਕਾਰ ਨੇ, ਤੇ ਅਸੀਂ ਇਹਨੂੰ ਆਜ਼ਾਦ ਕਰਾਉਣਾ ਚਾਹੁੰਦੇ ਹਾਂ, ਪੰਜਾਬ ਦੇ ਹਵਾਲੇ ਕਰਵਾਉਣਾ ਚਾਹੁੰਦੇ ਹਾਂ ਚੰਡੀਗੜ੍ਹ ਨੂੰ ਐਜ਼ ਰਾਜਧਾਨੀ ਨਹੀਂ, ਪੰਜਾਬ ਦਾ ਇੱਕ ਹਿੱਸੇ ਦੇ ਤੌਰ ਤੇ। ਉਹਦੇ ਲਈ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਦੀ ਘੋਰ ਨਿੰਦਾ ਕਰਦੇ ਹਾਂ ਔਰ ਆਸ ਕਰਦੇ ਹਾਂ ਵੀ ਅਠਾਰਾਂ ਤੋਂ ਪਹਿਲਾਂ ਪਹਿਲਾਂ ਜਿਹੜਾ ਸਾਡੀ ਸਾਡਾ ਉਹਨਾਂ ਨੂੰ ਮੀਟਿੰਗ ਕਰਕੇ ਕਿਹਾ ਹੋਇਆ ਵੀ ਅਸੀਂ ਚੌਂਤੀ ਚ ਆਉਣਾ, ਉਹਦਾ ਫੈਸਲਾ ਕਰਕੇ ਸਾਨੂੰ ਇਤਲਾਹ ਦੇ ਦੇਣਗੇ। ਨਹੀਂ ਤਾਂ ਅਠਾਰਾਂ ਨੂੰ ਅਸੀਂ ਇਕੱਠੇ ਹੋਵਾਂਗੇ ਸਾਰਾ ਦਿਨ ਤੇ ਉੱਨੀ ਨੂੰ ਅਸੀਂ ਸਾਰੀ ਸਟ੍ਰੈਟਜੀ ਡਿਕਲੇਅਰ ਕਰ ਦਾਂਗੇ ਅਸੀਂ ਚੰਡੀਗੜ੍ਹ ਨੂੰ ਕਿਵੇਂ ਮਾਰਚ ਕਰਨਾ ਹੈ। ਇੱਕ ਤਾਂ ਇਹ, ਦੂਸਰਾ ਅੱਜ ਇੱਕ ਮਤਾ ਪਾਸ ਕਰਕੇ ਅਸੀਂ ਜਿਹੜੀ ਡਰਾਈਵਰਸ ਦੀ ਹੜਤਾਲ ਚੱਲ ਰਹੀ ਹੈ ਸਾਰੇ ਦੇਸ਼ ਵਿੱਚ, ਉਹਨੂੰ ਆਪਣੇ ਵੱਲੋਂ ਪੂਰਾ ਸਮਰਥਨ ਦਿੰਦੇ ਹਾਂ ਔਰ ਅਸੀਂ ਸਮਝਦੇ ਹਾਂ ਵੀ ਕੇਂਦਰ ਸਰਕਾਰ ਸਭ ਕੁਝ ਆਪਣੇ ਹੱਥ 'ਚ ਲੈਣ ਵਾਸਤੇ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਜਾ ਕੇ ਵੀ ਕਾਨੂੰਨ ਬਣਾਈ ਜਾ ਰਹੀ ਹੈ। ਲੋਕਾਂ ਦੀ ਜਿਵੇਂ ਕੋਈ ਪੁੱਛ ਗਿੱਛ ਨਹੀਂ ਹੁੰਦੀ, ਉਹਨਾਂ ਦਾ ਜਿਵੇਂ ਕੋਈ ਹੁੰਦਾ ਹੀ ਨਹੀਂ, ਇਸ ਤਰ੍ਹਾਂ ਸਮਝਦੇ ਨੇ, ਡਿਕਟੇਟਰਾਂ ਵਾਂਗੂ ਬਿਹੇਵ ਕਰਦੇ ਨੇ। ਇਸ ਕਰਕੇ ਅਸੀਂ ਆਪਣੇ ਉਹਨਾਂ ਡਰਾਈਵਰ ਭਰਾਵਾਂ ਦਾ, ਉਹਨਾਂ ਦੀ ਜਥੇਬੰਦੀ ਦਾ ਡਟ ਕੇ ਉਹਨਾਂ ਦੀ ਸਪੋਰਟ ਕਰ ਰਹੇ ਹਾਂ। ਅੱਜ ਸਾਡੇ ਵਿੱਚ ਤਿੰਨ ਅਸੀਂ ਮੇਰੀ ਜਥੇਬੰਦੀ 'ਚ ਖਾਸ ਤੌਰ ਤੇ ਮੁਕੇਸ਼ ਚੰਦਰ ਜੀ ਦੁਆਬਾ ਕਿਸਾਨ ਸੰਘਰਸ਼ ਕਮੇਟੀ ਤੋਂ ਸਾਡੀ ਜਥੇਬੰਦੀ 'ਚ ਉਹਨਾਂ ਦੇ ਨਾਲ ਉਹਨਾਂ ਦੇ ਕੁਝ ਸਾਥੀ, ਤੁਹਾਡੇ ਕੋਲ ਸਲਿੱਪ ਸੀ, ਉਹਨਾਂ ਦੇ ਕੁਝ ਸਾਥੀ ਨੇ, ਉਹ ਵੀ ਛੱਡ ਕੇ ਉੱਧਰੋਂ ਜਥੇਬੰਦੀ ਸਾਡੇ ਵੱਲ ਆਏ ਨੇ। ਉਹਨਾਂ ਦੇ ਨਾਂ ਨੇ sir Baljit Singh, sir Gurpreet Singh Gopi, sir Gurpreet Singh Gopa, Kiranveer Singh, ਤੇ ਇਹਨਾਂ ਨੂੰ ਅਸੀਂ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਬਣਾਇਆ। ਸਰ ਪਰਮਦੀਪ ਸਿੰਘ ਸਾਡੇ ਪੰਜਾਬ ਦੇ ਸਕੱਤਰ ਹੋਣਗੇ, ਸਰ ਹਰਦੀਪ ਸਿੰਘ ਨਾਭਾ ਵੀ ਪੰਜਾਬ ਦੇ ਸਕੱਤਰ ਹੋਣਗੇ। ਇਹ ਅਸੀਂ ਨਵੀਂ ਲਾਮਬੰਦੀ ਕਰਨ ਲਈ ਅਸੀਂ ਸਾਰੇ ਜ਼ਿਲ੍ਹਿਆਂ ਨੂੰ ਕਹਿ ਦਿੱਤਾ ਵੀ ਆਪਣੇ ਰਹਿਣ ਵਾਸਤੇ ਤੰਬੂ, ਲੰਗਰ ਦਾ ਸਾਮਾਨ ਤੇ ਜੋ ਹੋਰ ਜਿਹੜੀਆਂ ਚੀਜ਼ਾਂ ਜ਼ਰੂਰਤ ਆ ਉਹ ਸਾਰੀਆਂ ਆਪਣੀਆਂ ਲੈ ਕੇ ਆਉਣ ਨਾਲੋਂ ਨਾਲ, ਕਿਉਂਕਿ ਪੱਕਾ ਮੋਰਚਾ ਲੱਗਣਾ। ਇਹ ਇੱਕ ਦੋ ਦਿਨਾਂ ਦਾ ਮੋਰਚਾ ਨਹੀਂ, ਦਿੱਲੀ ਦੇ ਮੋਰਚੇ ਵਾਂਗ ਪੱਕਾ ਲੱਗੇਗਾ। ਜਦੋਂ ਤੱਕ ਪੰਜਾਬ ਦੇ ਪਾਣੀਆਂ ਦਾ ਫੈਸਲਾ ਨਹੀਂ ਹੁੰਦਾ, ਉਦੋਂ ਤੱਕ ਅਸੀਂ ਉੱਠ ਕੇ ਨਹੀਂ ਜਾਵਾਂਗੇ। ਸਾਡੀ ਬੁਨਿਆਦੀ ਮੰਗ ਇਹ ਆ ਵੀ ਪਹਿਲਾਂ ਤਾਂ ਇਹ ਫੈਸਲਾ ਹੋਵੇ ਵੀ ਜਿਹੜੇ ਸਤਲੁਜ, ਬਿਆਸ, ਰਾਵੀ ਹੈ, ਇਹਦੇ ਪਾਣੀ ਦਾ ਮਾਲਕ ਪੰਜਾਬ ਹੈ, ਜਿਹੜਾ ਸੰਵਿਧਾਨ ਕਹਿੰਦਾ ਹੈ। ਤੇ ਸਾਡੇ ਕੇਂਦਰੀ ਜਲ ਸਰੋਤ ਮਹਿਕਮੇ ਦੇ ਸਟੇਟ ਮਿਨਿਸਟਰ ਨੇ ਪਾਰਲੀਮੈਂਟ ਵਿੱਚ ਵੀ ਕਿਹਾ ਵੀ ਪਾਣੀ ਸਟੇਟ ਸਬਜੈਕਟ ਹੈ, ਅਸੀਂ ਇਹਦੇ 'ਚ ਦਖਲ ਨਹੀਂ ਦੇ ਸਕਦੇ। ਪਰ ਜਦੋਂ ਪਾਣੀ ਖੋਹਣਾ ਹੁੰਦਾ ਉਦੋਂ ਕੇਂਦਰ ਦਖਲ ਦੇ ਕੇ, ਚਾਹੇ ਗੈਰ ਸੰਵਿਧਾਨਿਕ ਢੰਗ ਨਾਲ ਹੀ ਦਖਲ ਦੇ ਕੇ ਸਾਡਾ ਪਾਣੀ ਕਿਸੇ ਨਾ ਕਿਸੇ ਨੂੰ ਦੇ ਦਿੰਦਾ ਹੈ। ਅੱਜ ਸਾਡਾ ਪਾਣੀ ਖਤਮ ਹੋਣ ਕਿਨਾਰੇ ਹੈ। ਰਿਪੋਰਟਸ ਪਾਰਲੀਮੈਂਟ 'ਚ ਵੀ ਪੇਸ਼ ਹੋ ਚੁੱਕੀਆਂ ਵੀ ਸੌ ਮੀਟਰ ਤੋਂ ਹੇਠਾਂ ਜਾ ਕੇ ਪਾਣੀ ਜਿਹੜਾ ਉਹ ਨਾ ਤਾਂ ਮਨੁੱਖਾਂ ਦੇ ਪੀਣ ਦੇ ਲਾਇਕ ਹੈ ਤੇ ਨਾ ਫਸਲਾਂ ਨੂੰ ਲਾਉਣ ਦੇ ਯੋਗ ਹੈ। ਉਹਦੇ ਵਿੱਚ ਆਰਸੈਨਿਕਸ ਨੇ, ਲੈਡ ਹੈ, ਨਾਈਟ੍ਰੇਟਸ ਨੇ, ਜਿਹੜੇ ਮਨੁੱਖ ਦੀ ਕੰਜ਼ੰਪਸ਼ਨ ਵਾਸਤੇ, ਫਸਲਾਂ ਵਾਸਤੇ ਠੀਕ ਨਹੀਂ। ਇਸ ਕਰਕੇ ਪੰਜਾਬ ਦਾ ਭਵਿੱਖ ਬਹੁਤ ਖਤਰੇ 'ਚ ਹੈ। ਜੇ ਸਾਰੇ ਇਸ਼ੂਜ਼ ਇਸ਼ੂਜ਼ ਪੰਜਾਬ ਦੇ ਕਿਸਾਨਾਂ ਦੇ, ਪੰਜਾਬ ਦੇ ਲੋਕਾਂ ਦੇ ਬਹੁਤ ਨੇ, ਬਹੁਤ ਇਸ਼ੂਜ਼ ਤੇ ਐਜੀਟੇਸ਼ਨਾਂ ਹੋ ਸਕਦੀਆਂ, ਪਰ ਜੇ ਪ੍ਰਾਇਰਟੀ ਤੈਅ ਕੀਤੀ ਜਾਏ, ਸਾਡੀ ਸਰਵਾਈਵਲ ਦਾ ਸਵਾਲ ਹੈ। ਇਸ ਕਰਕੇ ਸਭ ਤੋਂ ਪਹਿਲੀ ਪ੍ਰਾਇਰਟੀ ਪਾਣੀਆਂ ਦੀ ਹੈ। ਜੇ ਦਰਿਆਈ ਪਾਣੀ ਸਾਨੂੰ ਨਹੀਂ ਮਿਲਦਾ, ਧਰਤੀ ਵਾਲਾ ਮੁੱਕ ਗਿਆ, ਤਾਂ ਪੰਜਾਬ ਨੇ ਪੰਜਾਬ ਨਹੀਂ ਰਹਿਣਾ। ਇਹ ਇੱਥੋਂ ਦੇ ਲੋਕ ਉੱਜੜ ਕੇ ਬਾਹਰ ਜਾਣਗੇ, ਨਾ ਪੰਜਾਬੀ ਕਲਚਰ ਰਹੇਗੀ, ਨਾ ਪੰਜਾਬੀਅਤ ਰਹੇਗੀ। ਅਸੀਂ ਇਸੇ ਲਈ ਅਸੀਂ ਆਪਣਾ ਹੱਕ ਮੰਗਦੇ ਹਾਂ। ਹੁਣ ਤੱਕ ਜੋ ਹੋ ਗਿਆ ਹੋ ਗਿਆ, ਪਰ ਪੰਜਾਬ ਦੇ ਲੋਕ ਹੁਣ ਬਰਦਾਸ਼ਤ ਨਹੀਂ ਕਰਨਗੇ ਜਦੋਂ ਉਹਨਾਂ ਨੂੰ ਆਪਣੇ ਹੀ ਦਰਿਆਵਾਂ ਦਾ ਪਾਣੀ ਉਹਨਾਂ ਨੂੰ ਤਾਂ ਮਿਲੇ ਨਾ, ਦੂਜੇ ਪਾਸੇ ਸਰਕਾਰ ਗੱਫੇ ਵੰਡੀ ਜਾਏ। ਤੋ ਇਹਦੇ ਲਈ ਅਠਾਰਾਂ ਤਾਰੀਖ ਨੂੰ ਮੋਰਚਾ ਲੱਗੇਗਾ, ਪੂਰਾ ਜ਼ੋਰ ਸ਼ੋਰ ਨਾਲ ਲੱਗੇਗਾ ਤੇ ਸਾਰੇ ਪੰਜਾਬ 'ਚ ਉਹਦੀ ਪੂਰੀ ਤਿਆਰੀ ਹੈ। ਧੰਨਵਾਦ।